ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਜੀ ਗੁਰਦੁਆਰਾ ਸ਼੍ਰੀ ਅਟਕ ਸਾਹਿਬ, ਜਿਹੜਾ ਕਿ ਜ਼ਿਲ੍ਹਾ ਰੂਪਨਗਰ ਨੇੜੇ ਮੋਰਿੰਡਾ ਪਿੰਡ ਸਹੇੜੀ ਵਿਖੇ ਇਹ ਜਿਹੜਾ ਪਵਿੱਤਰ ਗੁਰਦੁਆਰਾ ਹੈ, ਇਹ ਬਣਿਆ ਹੋਇਆ ਹੈ। ਇਸ ਗੁਰਦੁਆਰੇ ਦੇ ਅਗਰ ਇਤਿਹਾਸ ਦੀ ਗੱਲ ਕਰਦੇ ਹਾਂ ਤਾਂ chhote sahibzade baba zorawar singh ਅਤੇ baba fateh singh ji ਦਾ ਇਤਿਹਾਸ ਇਸ ਸਥਾਨ ਦੇ ਨਾਲ ਜੁੜਿਆ ਹੋਇਆ ਹੈ। chhote sahibzade ਇਸ ਜਗ੍ਹਾ ਉੱਤੇ ਅਟਕੇ ਸਨ ਅਤੇ ਮਾਤਾ ਗੁਜਰ ਕੌਰ ਜੀ ਵੀ ਇਸ ਸਥਾਨ 'ਤੇ ਉਹਨਾਂ ਨਾਲ ਰਹੇ ਸਨ। ਤੇ ਬਾਕੀ ਇਤਿਹਾਸ ਤੁਹਾਨੂੰ ਅਸੀਂ ਸੰਖੇਪ ਵਿੱਚ ਦੱਸਦੇ ਹਾਂ ਤੇ ਪਹਿਲਾਂ ਇੱਕ ਝਾਤ ਮਾਰ ਲਈਏ ਗੁਰਦੁਆਰਾ ਸਾਹਿਬ ਦੀ।
ਰਹਿੰਦੀ ਆ। ਗਰਮੀ ਦੇ ਵਿੱਚ ਬਹੁਤੇ ਹੀਟ ਨਹੀਂ ਕਰਦੇ ਹੈਗੇ।
ਠੰਡਾ ਠੰਡਾ ਵੀ ਰਹਿੰਦਾ ਨਾ।
ਵੱਡੀਆਂ ਛੱਤਾਂ ਇਹਨਾਂ ਦੀ ਬਣਦੀਆਂ।
ਉਹੀ ਦੱਸਣਗੇ ਇਤਿਹਾਸ ਦਾ ਤਾਂ ਉਹਨਾਂ ਨੂੰ ਪਤਾ।
ਹਾਂਜੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਜੀਓ, ਇਸ ਸਥਾਨ ਦੇ chhote sahibzade baba zorawar singh ji, baba fateh singh ji, ਮਾਤਾ ਗੁਜਰ ਕੌਰ ਜੀ ਇਸ ਸਥਾਨ ਤੇ 8 ਪੋਹ ਨੂੰ ਰਾਤ ਕੱਟੀ ਹੈ। ਜਦੋਂ ਅਨੰਦਪੁਰ ਸਾਹਿਬ ਸਤਿਗੁਰਾਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਮੁਗਲਾਂ ਤੇ ਕਹਿਣ ਤੇ ਛੱਡਿਆ, ਉਸ ਟਾਈਮ ਸਰਸਾ ਨਦੀ 'ਤੇ ਬਹੁਤ ਘਮਸਾਨ ਦਾ ਯੁੱਧ ਹੋਇਆ, ਜਿੱਥੇ ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ, ਜੋ ਕਿ chhote sahibzade ਮਾਤਾ ਗੁਜਰ ਕੌਰ ਤੇ chhote sahibzade ਇਸ ਪਿੰਡ ਸਹੇੜੀ 8 ਪੋਹ ਦੀ ਰਾਤ ਨੂੰ ਪਹੁੰਚੇ। ਇੱਥੇ 8 ਪੋਹ ਦੀ ਰਾਤ ਨੂੰ ਰਹੇ ਤੇ 9 ਪੋਹ ਨੂੰ ਮੋਰਿੰਡੇ ਕੋਤਵਾਲੀ ਸਾਹਿਬ ਥਾਣਾ ਸੀ, ਉੱਥੇ ਰਾਤ ਕੱਟੀ ਥਾਣੇ 'ਚ। 10 ਪੋਹ ਨੂੰ ਫਤਿਹਗੜ੍ਹ ਸਾਹਿਬ। ਸੋ ਇਸ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਅਟਕ ਸਾਹਿਬ ਹੈ, ਪਿੰਡ ਸਹੇੜੀ, ਜ਼ਿਲ੍ਹਾ ਰੋਪੜ। ਅਤੇ ਇਸ ਸਥਾਨ ਦੀ ਸੇਵਾ ਦਾਸ ਨਿਰਮਲ ਸਿੰਘ ਖਾਲਸਾ, ਜੋ ਕਿ ਮਾਤਾ ਗੁਜਰ ਕੌਰ ਜੀ ਚੈਰੀਟੇਬਲ ਟਰਸਟ ਬਣਿਆ ਹੋਇਆ, ਮੁੱਖ ਸੇਵਾਦਾਰ ਦਾਸ ਨਿਰਮਲ ਸਿੰਘ ਖਾਲਸਾ ਜੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਇਸ ਸਥਾਨ ਦੀ ਸੇਵਾ ਚੱਲਦੀ ਹੈ ਜੀ। ਸੋ 8 ਪੋਹ ਨੂੰ ਬਹੁਤ ਬੜਾ ਇੱਥੇ ਸਮਾਗਮ ਹੁੰਦਾ ਹੈ, ਛਪਰੇ ਸ਼ਹਾਦਤ ਦਾ ਨਾਂ ਰੱਖਿਆ। ਸੋ 12, 13, 14 ਨੂੰ ਵੀ ਜੋ ਪ੍ਰਾਰਥਨਾ ਸਭਾ ਲੱਗਦੀ ਹੈ, ਉਹ ਵੀ ਇੱਥੇ ਦੀਵਾਨ ਸਜਦੇ ਹਨ। ਸੋ ਸਾਰੀਆਂ ਸੰਗਤਾਂ ਨੂੰ ਦੇਸ਼ ਵਿਦੇਸ਼ ਰਹਿੰਦਿਆਂ ਨੂੰ ਬੇਨਤੀ ਹੈ ਕਿ ਇਸ ਸਥਾਨ 'ਤੇ ਪਹੁੰਚ ਕਰਕੇ ਆਪ ਦੀਆਂ ਸ਼ਰਧਾ ਲੈ ਕੇ ਨਮਸਕਾਰ ਕਰੋ, ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਥੋੜੀ ਦੇਰ ਕਰਕੇ ਨਾ ਫਿਰ ਬੰਦ ਕਰ ਦਿੰਦੀ ਆ। ਲੋਕ ਨਹੀਂ ਲਾਉਂਦੇ, ਲੋਕ ਆਉਂਦੇ ਜਾਂਦੇ ਰਹਿੰਦੇ ਆ।
ਸਾਡੇ ਵੀ ਬਣਿਆ ਹੋਇਆ ਬੁਰਜ ਸਾਹਿਬ, ਕੱਚਾ ਬਣਿਆ ਹੋਇਆ, ਮਿੱਟੀ ਦਾ ਲਿਪਿਆ ਹੋਇਆ ਸਾਰਾ। ਸਮੈਲ ਬਹੁਤ ਸੋਹਣੀ।